ਲਓ ਜੀ, ਲੱਗ ਪਏ ਅੱਜ ਗੁੜ ਦੁਆਲੇ। ਅੱਜ ਮੌਸਮ ਨੇ ਬੜੇ ਰੰਗ ਦਿਖਾਏ ਆ। ਉੱਧਰ ਬੰਦੇ ਗੰਨਾ ਛਿੱਲਦੇ ਆ ਉਹ ਸਾਹਮਣੇ, ਉਹ ਟਰਾਲੀ ਲੱਦਣੀ ਆ। ਤੇ ਬੱਦਲ ਵੀ ਅੱਜ ਸਾਰੀ ਦਿਹਾੜੀ ਰਿਹਾ ਆ। ਹੁਣ ਆਹ 2-3 ਦਾ ਟਾਈਮ ਹੋਇਆ ਤਾਂ ਮਾੜੀ ਧੁੱਪ ਨਿਕਲੀ, ਪਰ ਹੁਣ ਹਵਾ ਬੜੀ ਵਗਦੀ ਆ। ਉਹ ਵੀਡੀਓ ਕੱਲ੍ਹ ਟਰੈਕਟਰ ਕੱਢਦਿਆਂ ਦੀ ਸੀਗੀ, ਉਹਦੇ ਵਿੱਚ ਆਵਾਜ਼ ਨਹੀਂ ਆਈ, ਤੇ ਉਹ ਵਿੱਚ ਵਿੱਚ ਕਲਿੱਪ ਉੱਦਾਂ ਹੀ ਲਾਊਂਗਾ ਮੈਂ, ਟਿਊਨ ਜਿਹੀ ਕੋਈ ਲਾ ਦੂੰ ਜਾਂ ਉੱਦਾਂ ਰਹਿਣ ਦੂੰਗਾ। ਉਹ ਫੋਨ ਵੀ ਨਿਕੰਮਾ ਜਿਹਾ ਹੀ ਆ, ਤੇ ਇਹਦੇ ਵਿੱਚ ਰਿਕਾਰਡ ਦਾ ਨਾ ਹੁੰਦੀ ਨਹੀਂ, ਕਿਤੇ ਆਵਾਜ਼ ਆ ਜਾਂਦੀ, ਕਿਤੇ ਆਉਂਦੀ ਨਹੀਂ ਗੀ। ਤੇ ਵੀਡੀਓ ਰਾਤ ਤਾਂ ਨਹੀਂ ਪਾਈ, ਫਿਰ ਉਹਦੇ ਵਿੱਚ ਆਵਾਜ਼ ਹੈ ਨਹੀਂ ਸੀ ਥੋੜ੍ਹੀ, ਬਾਕੀ ਕਲਿੱਪਾਂ 'ਚ ਸੀਗੀ, ਇੱਕ 'ਚ ਹੈ ਨਹੀਂ, ਦੋਵਾਂ ਤੋਂ ਹੈ ਨਹੀਂ ਸੀਗੀ। ਤੇ ਅੱਜ ਪਾਊਂਗਾ ਵੀਡੀਓ, ਦੇਖਦੇ ਹਾਂ। ਲੱਗੇ ਆ ਅੱਜ ਗੁੜ ਕੱਢਣ। ਗੁੜ ਤਾਂ ਸੋਹਣਾ ਪੈਣ ਡਿਆ ਆ, ਦਿਖਾਉਣਾ ਮੈਂ ਗੁੜ। ਗੁੜ ਤਾਂ ਅੱਜ ਬਹੁਤ ਵਧੀਆ ਪੈਣ ਡਿਆ ਆ, ਧੁੱਪੇ ਕੱਢ ਕੇ ਦਿਖਾਉਣਾ। ਵਧੀਆ ਪੈਣ ਡਿਆ, ਚਿੱਟਾ ਆ, ਉੱਦਾਂ ਵੀ ਸਾਫ਼ ਆ, ਕਣੀ ਬੜੀ ਆ ਗੁੜ 'ਚ। ਲਓ ਜੀ, 94 ਗੰਨਾ ਵੀ ਛਿੱਲਿਆ ਗਿਆ ਅੱਜ। ਕੁਛ ਪਰੇ ਨੂੰ ਢਾਕਾ ਜਿਹਾ ਉਹ ਉੱਥੋਂ ਪਰਲੇ ਬੰਨੇ ਨੂੰ ਵੱਢਿਆ ਨਹੀਂ ਗੰਨਾ, ਫਿਰ ਬੰਦ ਕਰਾ ਦਿੱਤਾ ਸੀ ਉੱਧਰੋਂ ਵੱਢਣਾ, ਤੇ ਇੱਧਰਲੇ ਬੰਨਿਓਂ ਛਿੱਲ ਲਿਆ ਆ। ਤੇ ਟਰਾਲੀ ਲੱਗ ਪਏ ਆ ਲੋਡ ਕਰਨ ਬੰਦੇ, ਉਹ ਟਰਾਲੀ ਲੋਡ ਕਰਨ ਡਏ ਆ। 94 ਦਾ ਅੱਜ ਟਰਾਲੀ ਜਿਹੜੀ ਲੱਦ ਕੇ ਤੇ ਬੰਦ ਕਰ ਦੇਣਾ ਕਮਾਦ ਦੀ ਛਿਲਾਈ। ਬਾਕੀ ਇਹਨਾਂ ਨੇ ਬੀ ਮਿਣ ਮੁਣ ਕੇ ਤੇ ਫੇਰ ਦੇਖਣਗੇ, ਉਹਦੇ ਹਿਸਾਬ ਨਾਲ ਵਾਧਾ ਘਾਟਾ ਕਰਕੇ ਫਿਰ ਜਿੰਨਾ 95 ਬਚੂ, ਕੁਛ 94 ਹੋਊ, ਦੋਨੇ ਰਲਾ ਕੇ ਲਾਸਟ 'ਚ ਓਨਾ ਕੁ ਫੇਰ ਮਿੱਲੇ ਲੈ ਜਾਣਗੇ। ਮੇਰੇ ਹਿਸਾਬ ਨਾਲ ਤਾਂ ਬੀ ਮਸੀਂ ਇਹਨਾਂ ਦਾ ਪੂਰਾ ਹੋਣਾ ਆ ਨਵਾਂ ਖੇਤਾਂ ਦਾ, ਜਿੰਨਾ ਕੁ ਬਚਿਆ ਆ। ਤੇ ਲੱਗੇ ਆ ਇਹ, ਤੇ ਹੁਣ ਲਦਾ ਕੇ ਤੇ ਫਿਰ ਕੱਢਦੇ ਆ ਟਰਾਲੀ। ਅੱਜ 36-30 ਪਾ ਲਿਆ ਨਾਲ, ਮੂਹਰੇ ਫਿਰ 50-75 ਪਾ ਕੇ ਤੇ ਫਿਰ ਮਗਰਲੇ ਬੰਨੇ ਜੌਂਡੀਅਰ ਲਾ ਲਾਂਗੇ। ਤਿੰਨਾਂ ਨੇ ਅੱਜ ਜ਼ੋਰ ਲਵਾ ਲੈਣਾ, ਕਿਉਂ ਖੇਤ ਠੀਕ ਹੈ, ਬੱਤ ਜਿਹੀ ਲੱਗ ਗਈ। ਇੱਕ ਬਾਰਿਸ਼ ਨੇ ਅੱਜ ਬਹੁਤ ਖਰਾਬ ਕੀਤਾ। ਸਵੇਰ ਦੀ ਅੱਜ ਤਕਰੀਬਨ 7 ਵਜੇ ਦਾ ਕਿਣਮਣ ਕਿਣਮਣ ਲੱਗੀ ਸੀਗੀ ਤੇ 1, 1:30 ਵਜੇ, 2 ਵਜੇ ਹਟੀ ਆ। 1, 1:30 ਵਜੇ ਹਟ ਕੇ ਉਦੋਂ ਦਾ ਫਿਰ ਹਨੇਰੀ ਨਾਲ, ਹਨੇਰੀ ਦੇ ਨਾਲ ਫਿਰ ਧੁੱਪ ਵੀ ਨਿਕਲ ਆਈ ਉਸੇ ਵੇਲੇ। ਰਾਤ ਨੂੰ ਫੇਰ 10-11 ਵਜੇ ਮੌਸਮ 7 ਵਜੇ ਤੋਂ ਲੈ ਕੇ ਤਾਂ 2 ਵਜੇ ਤੱਕ ਖਰਾਬ ਆ। ਤੇ ਮੁੜ ਕੇ ਸਵੇਰ ਨੂੰ ਫੇਰ 7 ਕੁ ਵਜੇ ਹਟਣਾ ਆ ਮੀਂਹ, ਕਿਣਮਣ ਕਿਣਮਣ ਜਿਹੀ ਆ, ਨਾਲ ਹਨੇਰੀ ਦੱਸੀ ਆ। ਲੱਗੇ ਆ, ਬਾਕੀ ਬਣਾਉਂਦੇ ਆ, ਦੇਖਦੇ ਆ ਕਿੱਦਾਂ ਹੁੰਦਾ। ਉੱਧਰ ਗੁੜ ਕੱਢਣ ਲੱਗਾ ਆ ਮੈਂ, ਮੇਰੀ ਵੀ ਲਾਸਟ ਪੱਤ ਆ ਤੇ ਟਰਾਲੀ ਕੱਢਣੀ ਆ ਹੁਣ ਆ ਕੇ ਮੁੜ ਕੇ। ਸਾਹਮਣੇ ਹੀ ਆ ਟਰਾਲੀ ਅੱਜ ਤਾਂ, ਸਾਹਮਣੇ ਗੁੜ ਕੱਢਣ ਡਿਆ ਮੈਂ ਤਾਂ, ਇੱਥੇ ਲਾਗੇ ਲੱਦਣ ਡਏ ਆ। ਦਾਣਾ ਫੇਰ ਕਰਕੇ ਤੇ ਇੱਕ ਵਾਰ ਕੱਢ ਦਾਂਗੇ ਟਰਾਲੀ, ਟਾਈਮ ਨਾਲ ਨਿਕਲ ਜਾਣੀ ਆ। ਬਾਰਿਸ਼ ਨੇ ਅੱਜ ਕੰਮ ਖਰਾਬ ਕੀਤਾ, ਬੰਦੇ ਵੀ ਵਿਚਾਰੇ ਤਿੰਨ ਚਾਰ ਵਾਰ ਹਟ ਕੇ ਗਏ ਕੰਮ ਤੋਂ, ਤਿੰਨ ਚਾਰ ਵਾਰ ਆ ਕੇ ਦੁਬਾਰਾ ਲੱਗੇ ਆ। ਤੇ ਬਾਰਿਸ਼ ਪੈਂਦੀ 'ਚ ਲੱਗੇ ਰਹੇ ਛਿੱਲਣ। ਲੱਗ ਪਏ ਆ ਲੱਦਣ, ਉਹ ਲੋਡ ਲੱਗ ਪਏ ਕਰਨ ਹੁਣ। ਘੰਟੇ ਕੁ 'ਚ ਲੱਦ ਦੇਣੀ ਇਹਨੇ। ਥੋੜ੍ਹੇ ਬੰਦੇ ਗੰਨੇ ਛਿੱਲਦੇ ਆ ਹਲੇ ਤੇ ਬਾਕੀ ਲੱਗ ਪਏ ਆ ਲੱਦਣ। ਤੇ ਦੇਖੋ ਅੱਜ ਮੇਰੇ ਹਿਸਾਬ ਨਾਲ ਇਹਨਾਂ ਨੇ ਗੰਨਾ ਘੱਟ ਪਾਉਣਗੇ ਅੱਜ, ਛਿੱਲਣਾ ਨਹੀਂ ਇਹਨੇ ਪੂਰਾ ਗੰਨਾ।
ਚੱਕਰ ਇਹ ਆ ਵੀ ਬਾਰਿਸ਼ ਪੈਂਦੀ ਰਹੀ, ਕੱਲ੍ਹ ਵੱਢ ਲਿਆ ਸੀ ਇਹਨਾਂ ਨੇ ਕੁਛ, ਅੱਜ ਥੋੜ੍ਹਾ ਜਿਹਾ ਵੱਢਿਆ ਆ। ਆਹ ਢਾਕਾ ਜਿਹਾ ਭਾਵੇਂ ਪੂਰਾ ਕਰਨਗੇ ਇੱਧਰਲੇ ਬੰਨਿਓ, ਇਹ ਸਿੱਧਾ ਮੈਂ ਇਹਨਾਂ ਨੂੰ ਕਿਹਾ ਕਰ ਦਿਓ, ਤੇ ਬਾਕੀ ਮੈਂ ਕਿਹਾ ਜਿਹੜਾ ਉੱਧਰੋਂ ਵੀ ਸਿੱਧਾ ਸਿੱਧਾ ਹੀ ਵੱਢਿਓ। ਲੱਗੇ ਆ, ਬਾਕੀ ਦਿਖਾਉਂਦੇ ਆ ਜਿੱਦਾਂ ਚੱਲਦਾ। ਲਓ ਜੀ, ਟਰਾਲੀ ਲੱਦੀ ਗਈ ਆ, ਥੋੜ੍ਹੀ ਥੋੜ੍ਹਾ ਲੱਦਣ ਡਏ ਆ। ਆਪਣਾ ਵੀ ਕੰਮ ਨਿਬੜ ਗਿਆ ਆ, ਸਿਰਫ ਟੋਕਰੇ ਅੰਦਰ ਰੱਖਣ ਵਾਲੇ ਰਹਿ ਗਏ ਆ। ਗੁੜ ਬਣ ਗਿਆ ਆ ਤੇ ਕੱਢਦੇ ਆ ਟਰਾਲੀ, ਫੇਰ ਦਿਖਾਉਣਾ ਆ। ਲਓ ਜੀ, ਤਕਰੀਬਨ ਲੱਦੀ ਗਈ ਆ ਟਰਾਲੀ, ਰਹਿ ਗਏ 50 ਕੁ ਭਾਰੇ। ਲੱਗੇ ਆ ਬੰਦੇ ਛਿੱਲਣ, ਅੰਦਰ ਲੱਦਣ। ਦੇਖਦੇ ਆ ਕੋਈ ਵਾਧਾ ਘਾਟਾ ਹੋਇਆ ਤੇ ਜੇ ਹੋਰ ਪਾਉਣਾ ਹੋਊਗਾ ਤਾਂ। ਥੋੜ੍ਹੇ ਜਿਹੇ ਰਹਿ ਗਏ ਆ ਭਾਰੇ, ਦੇਖਦੇ ਆ ਕਿੰਨਾ ਹੁੰਦਾ ਆ ਤੇ ਕਿੰਨਾ ਟਰੈਕਟਰ ਨਾਲ ਅੱਜ ਕੱਢ ਕੇ ਦੇਖਾਂਗੇ। ਆਪਣਾ ਵੀ ਕੰਮ ਟਾਈਮ ਨਾਲ ਅੱਜ ਮੁਕਾ ਲਿਆ ਹੈਗਾ। ਹੁਣ ਟਰਾਲੀ ਕੱਢ ਕੇ ਤੇ ਫਿਰ ਮੁੜ ਕੇ ਵਿਹਲੇ ਆ ਨਹਾ ਧੋ ਕੇ। ਮੋਟੂ, ਕਿੰਨੇ ਭਾਰੇ ਅੱਜ? ਉਹ ਮੋਟੂ, 500, 550। ਤੇ ਕੱਲ੍ਹ ਕਿੰਨਾ ਪਾਇਆ ਸੀ ਆਪਾਂ?
580
580।
वो मोटा गन्ना हैगा, ये हैगा ਬਰੀਕ।
ਹਾਂ, ਫਰਕ ਤਾਂ ਹੈਗਾ 94 ਤੋਂ 95 ਦਾ ਥੋੜ੍ਹਾ। ਬਾਕੀ ਇਦਾਂ ਇਹਦੇ 'ਚ ਪੋਲਕ ਹੈ ਨਹੀਂ, ਉਹ 'ਚ ਨਲਪੀ ਆ ਵਿੱਚ, ਖਾਲੀ ਆ ਗੰਨਾ ਵਿੱਚੋਂ।
गन्ना लवर लिख दियो उसके।
ਹੈਂ?
गन्ना लवर।
ਹਾਂ, ਲਿਖਾਂਗੇ। ਲੈ ਲੈ, ਤੇਰੀ ਮੈਂ ਵੀਡੀਓ ਦਾਣਾ ਬਣਾਉਣਾ, ਲੈ ਲੈ ਆਂਦਾ ਲਾਗੇ ਤੈਨੂੰ।
ਵੀਡੀਓ ਬਣਾਏ ਉਠਾ ਰਹੇ। ਆਹੋ, ਬੋਝੋ ਤੋਲੇ हम सब वीडियो थे बनावे की है?
ਸਾਨੂੰ ਕਿਹੜੀ ਤੇਰੀ ਭਾਸ਼ਾ ਸਮਝ ਲੱਗਦੀ, ਕੀ ਬੋਲਦਾ ਤੂੰ ਹੋ?
समझ में भी नहीं आएगा पर।
ये साला भाषा जो हम लोग का ना, ये इंग्लैंड 'ਚ ਵੀ नहीं मिलना है, पर ये ਆਪਾਂ Canada ਦੇ ਵਿੱਚ ਕੀਤਾ ਹੈ।
ਹਾਂ।
एक चार थियो।
ਵਧੀਆ ਆ।
ਲਓ ਜੀ, ਮੁੱਕ ਗਿਆ ਗੰਨਾ, ਲਾਸਟ ਹੀ ਭਰ ਆਇਆ। ਬਾਕੀ ਹੁਣ ਰੱਸੇ ਰੁੱਸੇ ਸਿੱਧੇ ਕਰਕੇ ਤੇ ਪਾਉਣਗੇ, ਨਿਕਲ ਜਾਣੀ ਟਾਈਮ ਨਾਲ ਹੀ ਟਰਾਲੀ। ਲਓ ਜੀ, ਨਿਕਲ ਗਈ ਆ ਟਰਾਲੀ। ਮਗਰੋਂ ਤਿੰਨਾਂ ਨਾਲ ਲਿਆਂਦੀ ਆ ਤੇ ਰਾਹ ਤੇ ਚੜ੍ਹਨ ਲੱਗੇ ਫਿਰ ਦੋ ਨਾਲ ਕੱਢੀ ਆ, ਕੱਢ ਲਈ ਆ ਤੇ ਹੁਣ ਲੈ ਕੇ ਜਾਂਦੇ ਆ। ਕਵਾਂ ਉਹਨੂੰ ਮੈਂ ਤੇ ਹੋਰਾ 4 ਵੀਲ ਡਰਾਈਵ ਕੱਢ ਦੇ ਟਰੈਕਟਰ ਦਾ ਗੇਅਰ। ਤੇ ਟਰਾਲੀ ਮਹੀਂ ਇੱਥੋਂ ਚਾੜ੍ਹੀ ਆ, ਟਰੈਕਟਰ ਵੱਡੇ ਨੇ ਸਲਿੱਪ ਬਥੇਰੀ ਕੱਢੀ ਆ ਦੇਖੋ। ਤੇ ਦੋ ਟਰੈਕਟਰਾਂ ਨਾਲ ਫਿਰ ਚਾੜ੍ਹ ਲਈ, ਕਾਫੀ ਸੀਗਾ ਚੜ੍ਹਾਈ ਕਾਫੀ ਆ ਇੱਥੇ ਪੈਂਦੀ, ਤੇ ਨਿਕਲ ਗਈ ਆ ਟਰਾਲੀ। ਟਰਾਲੀ ਇੱਕ ਤਾਂ ਲੀਹਾਂ ਗਿੱਲੀਆਂ ਆ, ਟਰਾਲੀ ਬਹਿੰਦੀ ਆਈ ਕਾਫੀ। ਇੱਦਾਂ ਕਰੀ ਹੁਣ ਜੱਗੇ ਨੂੰ ਕਹੀਂ ਛੱਡ ਜਾਊਗਾ, ਹੁਣ ਤੁਹਾਡੀ ਸਕੂਟਰੀ ਵੀ ਇੱਥੇ, ਟਰੈਕਟਰ ਵੀ ਇੱਥੇ, ਦੋਨੇ ਜਾਣੇ ਜੱਗੇ ਨਾਲ ਚੜ੍ਹ ਕੇ ਆ ਜਿਓ। ਤੇ ਹੁਣ ਉਹ ਟਰਾਲੀ ਲੈ ਜਾਂਦਾ ਆ ਤਾਂ ਤੂੰ ਵੱਡਾ ਟਰੈਕਟਰ ਲੈ ਜਾ, ਮੁੜ ਕੇ ਦੋਨੇ ਚੀਜ਼ਾਂ ਫੇਰ ਲੈ ਜਿਓ। ਨਹੀਂ, ਮੈਨੂੰ ਨਹੀਂ ਚਾਹੀਦੀ, ਰਹਿਣ ਦੇ ਇੱਥੇ ਖੜ੍ਹੀ, ਮੁੜ ਕੇ ਲੈ ਜਿਓ, ਦੋਨੇ ਜੱਗੇ ਦੇ ਨਾਲ ਆ ਜਿਓ ਵਾਪਸ। ਤੇ ਨਿਕਲ ਗਈ ਆ ਟਰਾਲੀ ਜੀ, ਵਧੀਆ ਨਿਕਲ ਗਈ। ਚਲੋ ਇੱਕ ਮਗਰ ਲਾਇਆ ਸੀ ਉਹ ਜੌਂਡੀਅਰ 5310, ਤੇ ਦੂਜੇ ਵੱਡਾ 5075 ਤੇ 3630 ਪਾਏ ਅਸੀਂ ਮੂਹਰੇ। ਲੀਹਾਂ ਹਲੇ ਕਾਫੀ ਗਿੱਲੀਆਂ ਆ ਉੱਦਾਂ, ਚਲੋ ਇੱਥੇ ਕਿਤੇ ਪੱਕੀ ਸੀਗੀ, ਘੁਮਾ ਲਿਆ ਹੈਗਾ ਵਿੱਚ ਖੇਤ ਦੇ ਉੱਦਾਂ ਟਰਾਲੀ ਨੂੰ ਥੋੜ੍ਹਾ ਲੋਡ ਕਰਕੇ ਗੰਨਾ ਕਾਫੀ ਵਿੱਚ ਘੁਮਾ ਘਮੂ ਲਿਆ ਸੀ, ਉਹਦਾ ਕਰਕੇ ਨਿਕਲ ਆਈ ਵਧੀਆ। ਤੇ ਦੇਖਣ ਨੂੰ ਲੱਦ ਛੋਟੀ ਆ ਪਰ ਗੰਨਾ ਪੂਰਾ ਹੀ ਆ, ਠੋਕਵਾਂ ਹੀ ਆ। ਇਹ 94 ਗੰਨੇ ਦਾ ਭਾਰ ਜ਼ਿਆਦਾ ਆ, ਬਾਰ ਘੱਟ ਲੱਗੇ ਆ। ਕੱਲ੍ਹ ਉਹੀ ਟਰਾਲੀ ਸੇਮ 550 ਭਾਰ, 580 ਭਾਰੇ ਪਾਏ ਸੀਗੇ ਤਾਂ ਇਹਨੋਂ 3 ਵਾਰ ਵੱਧ ਸੀਗੇ, ਤੇ ਇਹ ਪਾਏ ਆ 550 ਭਾਰਾ ਤੇ ਇਹਦੇ 3 ਵਾਰ ਘੱਟ ਆ। ਤੇ ਇੱਥੋਂ ਦੀ ਆਈ ਆ ਬਹਿੰਦੀ ਟਰਾਲੀ, ਨਿਕਲ ਗਈ ਉੱਦਾਂ। ਤੇ ਚਲੋ ਟਰੈਕਟਰਾਂ ਦਾ ਜ਼ੋਰ ਭਰ ਗਿਆ, ਟਰੈਕਟਰ ਲੈ ਗਿਆ ਖਿੱਚ ਕੇ। ਇੰਨੀ ਕੁ ਵੀਡੀਓ ਆ ਜੀ। ਠੀਕ ਹੈ ਜੀ, ਮਿਲਦੇ ਹਾਂ ਕੱਲ੍ਹ ਨੂੰ ਕਿਸੇ ਹੋਰ ਬਲੌਗ 'ਤੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।